ਬਿੱਟੂ ਕਦੇ ਕੋਈ ਬਿਆਨ ਦਿੰਦਾ, ਕਦੇ ਕੋਈ ਬਿਆਨ ਦਿੰਦਾ ਵਾ। ਸਾਡੇ ਏਜੰਡੇ ਤੇ ਨਾ ਬਿੱਟੂ ਆ ਤੇ ਨਾ ਰਾਹੁਲ ਗਾਂਧੀ ਹੈ।
ਵਿਕਰਮ ਮਜੀਠੀਆ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਦਿੱਲੀ ਦੀ ਸੀਗੀ, ਇਹ ਕਦੇ ਵੀ ਅਕਾਲੀ ਦਲ ਤੋਂ ਲਾਂਭੇ ਨਹੀਂ ਸੀ ਗਈ, ਲੇਕਿਨ ਅੱਜ ਉਹ ਸ਼੍ਰੋਮਣੀ ਕਮੇਟੀ ਤੇ ਕਬਜ਼ਾ ਕੀਤਾ ਵਾ ਦਿੱਲੀ ਦੀ ਸਰਕਾਰ ਨੇ।
ਹੂੰ
ਹਜੂਰ ਸਾਹਿਬ ਤੇ ਸ਼੍ਰੋਮਣੀ ਕਮੇਟੀ ਤੇ ਵੀ ਕਬਜ਼ਾ ਕਰ ਲਿਆ, ਇਸੇ ਤਰ੍ਹਾਂ ਪਟਨਾ ਸਾਹਿਬ ਵਾਲੀ ਤੇ ਵੀ ਕਰ ਲਿਆ। ਇਹ ਸਾਰੀਆਂ ਕਮੇਟੀਆਂ ਸ਼੍ਰੋਮਣੀ ਪ੍ਰਬੰਧਕ ਕਮੇਟੀ ਅੰਮ੍ਰਿਤਸਰ ਦੇ ਨਾਲ।
ਰਵਨੀਤ ਬਿੱਟੂ ਤੇ ਰਾਹੁਲ ਗਾਂਧੀ ਵੱਲੋਂ ਜਿਸ ਤਰੀਕੇ ਨਾਲ ਤਲਖੀ ਕੱਲ ਹੋਈ ਹੈ, ਤਾਂ ਉਸ ਤਲਖੀ ਨੂੰ ਕਿਸ ਤਰੀਕੇ ਨਾਲ?
ਸਾਡੀ ਸਿਹਤ ਤੇ ਇਹਨਾਂ ਦਾ ਕੋਈ ਅਸਰ ਨਹੀਂਗਾ।
ਹੂੰ
ਇਹ ਤਲਖੀ ਹੋ ਕੇ ਭਾਵੇਂ ਜੁੱਤੀ ਜੁੱਤੀ ਹੋਣ, ਸਾਨੂੰ ਇਹਦੇ ਨਾਲ ਕੋਈ ਫਾਇਦਾ ਨਹੀਂ ਤੇ ਨਾ ਸਾਨੂੰ ਕੋਈ
ਸਰ, ਸਾਹਮਣੇ ਜੀ।
ਪਰ ਰਵਨੀਤ ਬਿੱਟੂ ਨੇ ਇਹ ਗੱਲ ਕਹੀ, ਕਹਿੰਦੇ ਸਿੱਖਾਂ ਨੂੰ ਗੱਦਾਰ ਕਿਹਾ, ਉਹ ਸਿੱਖ ਹੋਣ ਦੇ ਨਾਤੇ ਮੈਨੂੰ ਗੱਦਾਰ ਕਿਹਾ, ਉਹਨਾਂ ਨੇ ਸਿੱਖੀ ਨਾਲ ਜੋੜਿਆ
ਨੁਕਸਾਨ ਹੈ।
ਉਹ ਕਹਿੰਦੇ ਦਸਤਾਰ ਮੇਰੀ ਲਾਹ ਦਿੰਦੇ ਰਾਹੁਲ ਗਾਂਧੀ।
ਉਹ ਚੀਜ਼ ਨੂੰ, ਦਸਤਾਰ ਨੂੰ ਜੋੜਿਆ।
ਬਿੱਟੂ ਆਪਦੇ ਆਪ ਨੂੰ ਸਿੱਖੀ ਨਾਲ ਜੋੜ ਰਿਹਾ ਜੀ, ਕਿਵੇਂ ਦੇਖ ਰਹੇ ਹੋ?
ਗੱਲ ਵੀ ਤੁਹਾਨੂੰ ਸਾਰੇ ਮੀਡੀਆ ਨੂੰ ਪਤਾ ਹੀ ਹੈ,
ਤੇ ਤੁਸੀਂ ਸਿਆਣੇ ਵੱਧ ਹੋ ਜੀ।
ਸਿਆਣਪ ਵਾਲੀ ਇੱਥੇ ਹੁਣ ਕੋਈ ਗੱਲ ਨਹੀਂ ਗੀ, ਹਾਲਾਤ ਹੀ ਸਿਆਣਪ ਲੈ ਆਉਂਦੇ ਨੇ। ਜੇ ਪ੍ਰਮਾਤਮਾ ਚਾਹੇ ਤੇ ਰਾਹ ਸਾਫ਼ ਹੋ ਜਾਂਦੇ, ਜੇ ਨਾ ਚਾਹੇ ਤੇ ਕਈ ਉੱਗ ਪੈਂਦੇ ਨੇ ਐਸੇ ਜਿਹੜੇ ਬਹੁਤ ਵੱਡੇ ਨੁਕਸਾਨ ਕਰ ਜਾਂਦੇ ਨੇ। ਇਸ ਕਰਕੇ ਬਿੱਟੂ ਕਦੇ ਕੋਈ ਬਿਆਨ ਦਿੰਦਾ, ਕਦੇ ਕੋਈ ਬਿਆਨ ਦਿੰਦਾ ਵਾ। ਸਾਡੇ ਏਜੰਡੇ ਤੇ ਨਾ ਬਿੱਟੂ ਆ ਤੇ ਨਾ ਰਾਹੁਲ ਗਾਂਧੀ ਹੈ।
ਵਿਕਰਮ ਮਜੀਠੀਆ ਨੇ ਇਕੱਠੇ ਹੋਣ ਦੀ ਗੱਲ ਕਹੀ ਹੈ ਜੀ ਸਾਰਿਆਂ ਨੂੰ ਵੀ ਇਕੱਠੇ ਕਰਾਂਗੇ।
ਬਹੁਤ ਵਧੀਆ ਗੱਲ ਆ, ਇਕੱਠ ਵਿੱਚ ਸ਼ਕਤੀ ਹੁੰਦੀ ਹੈ, ਇਕੱਠ ਵਿੱਚ ਇਨਕਲਾਬ ਆਉਂਦਾ, ਕ੍ਰਾਂਤੀ ਆਉਂਦੀ ਹੈ। ਮੈਂ ਤੇ ਪਹਿਲਾਂ ਹੀ ਕਿਹਾ ਸੀ ਵੀ ਜਿਹੜੀ ਮਜੀਠੀਏ ਨੂੰ ਜਿਹੜੀ ਜੇਲ੍ਹ ਦੇ ਵਿੱਚ ਇਹਨਾਂ ਨੇ ਝੂਠੇ ਪਰਚੇ ਕਰਕੇ ਪਾਇਆ ਹੋਇਆ ਵਾ, ਜਿੱਦਣ ਉਹ ਬਾਹਰ ਆਏਗਾ ਇੱਕ ਇਨਕਲਾਬ ਆਏਗਾ, ਤੇ ਉਹ ਇਨਕਲਾਬ ਜਿਹੜਾ ਤੁਰ ਪਿਆ ਵਾ, ਅਗਲਿਆਂ ਪੰਜਾਂ ਛੇਆਂ ਮਹੀਨਿਆਂ ਵਿੱਚ ਅਕਾਲੀ ਦਲ ਦੀ ਬਹੁਤ ਵੱਡੀ ਚੜ੍ਹਤ ਹੋਵੇਗੀ ਤੇ ਉਹ ਚੜ੍ਹਤ ਸਾਰਾ ਪੰਜਾਬ ਦੇ ਲੋਕ ਵੇਖਣਗੇ।
ਕੋਰ ਕਮੇਟੀ ਦੇ ਅੰਦਰ ਵੀ।
ਇਹ ਜਿਹੜੀਆਂ ਏਜੰਸੀਆਂ ਅੱਜ ਅਕਾਲੀ ਦਲ ਨੂੰ ਖਤਮ ਕਰਨਾ ਚਾਹੁੰਦੀਆਂ ਨੇ, ਇਹ ਏਜੰਸੀਆਂ ਖਤਮ ਹੋ ਜਾਣਗੀਆਂ।
ਬਹੁਤ ਸਾਰੇ ਲੀਡਰ ਕਹਿ ਰਹੇ ਨੇ, ਕਹਿੰਦੇ ਜੀ ਜਿਹੜੇ ਲੀਡਰ ਪੁਰਾਣੇ ਸਮਿਆਂ 'ਚ, ਮਾੜੇ ਸਮਿਆਂ 'ਚ ਛੱਡ ਕੇ ਚਲੇ ਗਏ, ਉਹਨਾਂ ਨੂੰ ਵਾਪਸ ਨਹੀਂ ਲੈਣਾ ਚਾਹੀਦਾ।
ਨਹੀਂ, ਉਹ ਹਰ ਹਰ ਲੀਡਰ ਦੀ ਆਪੋ ਆਪਣੀ ਸੋਚ ਹੁੰਦੀ ਹੈ।
ਜੀ ਜੀ।
ਮੈਂ ਸਮਝਦਾ ਕਿ ਮਤਭੇਦ ਜਿਹੜੇ ਹੋ ਸਕਦੇ ਨੇ, ਪਰ ਜਿਹੜਾ ਪਾਰਟੀ ਦੇ ਸੰਵਿਧਾਨ ਦੇ ਮੁਤਾਬਕ ਅਕਾਲੀ ਦਲ ਵਿੱਚ ਕੰਮ ਕਰਦਾ ਵਾ, ਉਸ ਬੰਦੇ ਨੂੰ ਭਾਵੇਂ ਕਿਸ ਤਰ੍ਹਾਂ ਦਾ ਵੀ ਕੋਈ ਹੋਵੇ ਵਾਪਸ ਲੈ ਲੈਣਾ ਚਾਹੀਦਾ ਵਾ।
ਅੱਛਾ, ਹਰਿੰਦਰ ਸਰਨਾ ਰਾਹੁਲ ਗਾਂਧੀ ਦੇ ਨਾਲ ਮੁਲਾਕਾਤ ਕਰਕੇ ਆਏ ਨੇ, ਗੁਲਦਸਤਾ ਉਹਨਾਂ ਨੇ ਭੇਂਟ ਕੀਤਾ ਤੇ ਨਾਲ ਹੀ ਉਹ ਕਹਿ ਰਹੇ ਨੇ ਕਿ ਦਿੱਲੀ ਗੁਰਦੁਆਰਾ ਕਮੇਟੀ ਦੇ ਜੋ ਮੁੱਦੇ ਨੇ ਉਹ ਰਾਹੁਲ ਗਾਂਧੀ ਹੱਲ ਕਰਨ। ਕੀ ਤੁਹਾਨੂੰ ਲੱਗਦਾ ਕਿ ਰਾਹੁਲ ਗਾਂਧੀ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਦੇ ਹੱਲ ਕਰ ਸਕਦੇ ਨੇ?
ਰਾਹੁਲ ਗਾਂਧੀ ਨੇ ਕੀ ਕਰਨਾ ਵਾ, ਪਰ ਉਦਾਂ ਇਹ ਹੈ ਕਿ ਮਾਸ ਮੂਵਮੈਂਟਾਂ ਤੇ ਬਣਾਉਣੀਆਂ ਹੀ ਚਾਹੀਦੀਆਂ ਨੇ ਨਾ।
ਅੱਗੇ ਨੂੰ ਕਰ ਲਓ ਨਾ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਦਿੱਲੀ ਦੀ ਸੀਗੀ, ਇਹ ਕਦੇ ਵੀ ਅਕਾਲੀ ਦਲ ਤੋਂ ਲਾਂਭੇ ਨਹੀਂ ਸੀ ਗਈ, ਲੇਕਿਨ ਅੱਜ ਉਹ ਸ਼੍ਰੋਮਣੀ ਕਮੇਟੀ ਤੇ ਕਬਜ਼ਾ ਕੀਤਾ ਵਾ ਦਿੱਲੀ ਦੀ ਸਰਕਾਰ ਨੇ।
ਹੂੰ।
ਹਜੂਰ ਸਾਹਿਬ ਤੇ ਸ਼੍ਰੋਮਣੀ ਕਮੇਟੀ ਤੇ ਵੀ ਕਬਜ਼ਾ ਕਰ ਲਿਆ, ਇਸੇ ਤਰ੍ਹਾਂ ਪਟਨਾ ਸਾਹਿਬ ਵਾਲੀ ਤੇ ਵੀ ਕਰ ਲਿਆ। ਇਹ ਸਾਰੀਆਂ ਕਮੇਟੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤਸਰ ਦੇ ਨਾਲ।
ਤੇ ਹੁਣ ਸਿਰਫ ਸਿੱਖਾਂ ਕੋਲ ਇੱਕੋ ਇੱਕ ਸੰਸਥਾ ਰਹਿ ਗਈ, ਆਪਣੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤਸਰ। ਹਰਿਆਣਾ ਵੀ ਸਾਡੇ ਤੋਂ ਵੱਖਰਾ ਇਹਨਾਂ ਨੇ ਕਰ ਦਿੱਤਾ, ਜਦ ਕਿ ਅਸੀਂ ਸਾਰੇ ਆਲ ਇੰਡੀਆ ਐਕਟ ਚਾਹੁੰਦੇ ਸੀਗੇ ਵੀ ਸਾਰੇ ਹਿੰਦੁਸਤਾਨ ਦੇ ਜਿਹੜੇ ਸਿੱਖ ਭਾਈਚਾਰਾ ਜਾਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ ਲੋਕ ਨੇ, ਉਹ ਗੁਰਦੁਆਰੇ ਜਿਹੜੇ ਨੇ ਉਹ ਉਹਨਾਂ ਦਾ ਇੱਕ ਸੈਂਟਰ ਬਣਿਆ ਹੋਵੇ, ਜਿਵੇਂ ਦਰਬਾਰ ਸਾਹਿਬ ਬਣਿਆ। ਪਰ ਇਹਨਾਂ ਨੇ ਸਾਨੂੰ ਖੇਰੂ ਖੇਰੂ ਕਰ ਦਿੱਤਾ ਵਾ। ਹੁਣ ਸਾਡੀ ਅਕਾਲੀ ਦਲ ਦੀ ਸਰਕਾਰ ਦੇ ਵੇਲੇ ਬਹੁਤ ਵੱਡਾ ਕ੍ਰਾਂਤੀ ਆਈ ਹੈ ਪੰਜਾਬ ਦੀ ਧਰਤੀ ਤੇ, ਦੇਖਣ ਵਿੱਚ ਵੀ ਲੋਕਾਂ ਨੂੰ ਨਜ਼ਰ ਆਉਂਦੀ ਹੈ। ਪਰ ਇਹਨਾਂ ਏਜੰਸੀਆਂ ਨੇ, ਜਿਨ੍ਹਾਂ ਨੇ ਸਾਡੇ ਕੋਲੋਂ ਇਹ ਸ਼੍ਰੋਮਣੀ ਕਮੇਟੀ ਖੋਹੀ ਏ, ਇਹਨਾਂ ਨੇ ਬਰਗਾੜੀ ਲੋਕਾਂ ਦੇ ਮੂੰਹ ਵਿੱਚ ਪਾਤੀ। ਚੁਰਾਸੀ ਦਾ ਕਤਲੇਆਮ ਭੁੱਲ ਗਏ, ਬਰਗਾੜੀ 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 ਕਰ ਦਿੱਤੀ ਤੇ ਰੇਤਾ ਖਾ ਗਏ, ਰੇਤਾ ਖਾ ਗਏ। ਰੇਤਾ ਸਾਡੇ ਵੇਲੇ ਨੌ ਸੌ ਰੁਪਏ ਸੈਂਕੜਾ ਸੀਗਾ ਤੇ ਹੁਣ ਛੇ ਤੋਂ ਸੱਤ ਹਜ਼ਾਰ ਨੂੰ ਸੈਂਕੜਾ। ਹੁਣ ਕਦੇ ਕਿਸੇ ਨੇ ਰੇਤੇ ਦੀ ਗੱਲ ਨਹੀਂ ਕੀਤੀ। ਬਰਗਾੜੀ ਵਾਲੇ ਜਿਹੜੇ ਆ ਉਹ ਹਰਿਆਣੇ ਦੀ ਕਮੇਟੀ ਦੇ ਪ੍ਰਧਾਨ ਬਣ ਗਏ ਨੇ। ਬਰਗਾੜੀ ਵਾਲੇ ਉੱਥੋਂ ਥੋੜੀ ਡੰਡਾ ਚੁੱਕ ਕੇ ਤੇ ਗਾਂਹ ਗਏ ਨੇ।
ਤੁਸੀਂ ਕਿਹਾ ਜੀ ਸਿੱਖਾਂ ਦੇ ਕੋਲ ਇਕੱਲੀ ਐਸਜੀਪੀਸੀ ਰਹਿ ਗਈ ਹੈ, ਕਿ ਬਾਕੀ ਕਮੇਟੀਆਂ ਨੂੰ ਤੁਸੀਂ ਸਿੱਖ ਨਹੀਂ ਮੰਨਦੇ?
ਅਸੀਂ ਮੰਨਦੇ ਆ, ਪਰ ਉਹਦੇ ਉਹਦੇ ਜਿਹੜੇ ਪ੍ਰਬੰਧਕ ਨੇ ਉਹ ਸ਼੍ਰੋਮਣੀ ਕਮੇਟੀ ਦੇ ਨਾਲ ਸਿਧਾਂਤ ਦੇ ਨਾਲ ਰਲਦੇ ਨਹੀਂਗੇ। ਉਹਨਾਂ ਦੀ ਮਰਜ਼ੀ ਦੇ ਸਿੱਖ ਨੇ ਤੇ ਉਹਨਾਂ ਦੀ ਮਰਜ਼ੀ ਨਾਲ ਫੈਸਲੇ ਕਰਦੇ ਨੇ।